ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਕਿਸਾਨ ਵੀਰਾਂ ਨੂੰ, ਅਹੁਦੇਦਾਰ ਦੋਸਤਾਂ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸਟੇਟ ਬਾਡੀ ਵੱਲੋਂ ਸਨਿਮਰ ਬੇਨਤੀ ਹੈ ਦੋਸਤੋ ਕਿ ਆਪ ਸਭ ਨੂੰ ਜਥੇਬੰਦੀ ਦੇ ਸੰਵਿਧਾਨ ਬਾਰੇ ਹੋ ਸਕਦਾ ਜਾਣਕਾਰੀ ਨਾ ਹੋਵੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਵੀਰਾਂ ਵੱਲੋਂ ਉਸ ਜਥੇਬੰਦੀ ਨੂੰ ਜੁਆਇਨ ਕੀਤਾ ਗਿਆ ਹੈ ਤੇ ਜਿਹੜੇ ਅੰਦੋਲਨ ਨੂੰ ਮੁੱਖ ਰੱਖ ਕੇ ਜੁਆਇਨ ਕਰ ਗਏ ਨੇ, ਉਹਨਾਂ ਨੇ ਵਾਕਿਆ ਇਹਦਾ ਸੰਵਿਧਾਨ ਨਹੀਂ ਪੜ੍ਹਿਆ ਹੋਣਾ। ਸੋ ਇਸ ਕਰਕੇ ਉਹਨਾਂ ਸਾਰੇ ਵੀਰਾਂ ਨੂੰ, ਹਰ ਇੱਕ ਆਗੂ, ਹਰ ਇੱਕ ਵਰਕਰ, ਹਰ ਇੱਕ ਪਿੰਡ ਲੈਵਲ ਤੱਕ ਦੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇੱਕ ਸਿਧਾਂਤ, ਇੱਕ ਸੰਵਿਧਾਨ ਜੋ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਬਣਨ ਵੇਲੇ ਲੈ ਕੇ ਚੱਲੇ ਸੀਗੇ ਕਿ ਕਿਸਾਨ ਕਿਸੇ ਵੀ ਧਰਮ ਨਾਲ ਜੁੜਿਆ ਹੋਇਆ ਹੋ ਸਕਦਾ ਹੈ, ਕਿਸਾਨ ਕਿਸੇ ਵੀ ਮਜ਼ਹਬ ਦੇ ਵਿੱਚੋਂ ਹੋ ਸਕਦਾ ਹੈ, ਕਿਸਾਨ ਕਿਸੇ ਜਾਤੀ ਦਾ ਹੋ ਸਕਦਾ ਹੈ ਔਰ ਕਿਸਾਨ ਦਾ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਥੋੜਾ ਬਹੁਤ ਲਗਾਓ ਹੋ ਸਕਦਾ ਹੈ। ਤੋ ਇਸ ਕਰਕੇ ਜਥੇਬੰਦੀ ਨੇ ਗੱਲ ਰੱਖੀ ਸੀ ਕਿ ਅਸੀਂ ਕਿਸਾਨਾਂ ਦੀ ਯੂਨੀਅਨ ਬਣਾ ਰਹੇ ਹਾਂ, ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ ਔਰ ਇਹ ਬਿਲਕੁਲ ਗੈਰ ਰਾਜਨੀਤਿਕ ਰਹੇਗਾ, ਇਹਦਾ ਰਾਜਨੀਤੀ ਨਾਲ, ਚੁਣਾਵੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੋਏਗਾ। ਸੋ ਉਹ ਸਿਧਾਂਤ ਅੱਜ ਤੱਕ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਦਾ, ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ BKU ਏਕਤਾ ਸਿੱਧੂਪੁਰ ਅੱਜ ਵੀ ਉਸ ਸਿਧਾਂਤ ਦੇ ਉੱਤੇ ਪਹਿਰਾ ਦੇ ਰਹੀ ਹੈ। ਇਹ ਇੱਕ ਗੈਰ ਰਾਜਨੀਤਿਕ ਸੋਚ ਲੈ ਕੇ ਚੱਲੇ ਹਾਂ ਤੇ ਇਸੇ ਦੇ ਵਿੱਚੋਂ ਹੀ ਅੱਗੇ ਜਾ ਕੇ ਗੈਰ ਰਾਜਨੀਤਿਕ SKM ਦਾ ਜਨਮ ਹੋਇਆ ਹੋਇਆ ਹੈ। ਸੋ ਇਸ ਲਈ ਚੋਣਾਂ ਦਾ ਮਾਹੌਲ ਬੜਾ ਗਰਮ ਹੈ, ਸਾਰੇ ਲੋਕਾਂ ਨੇ ਵੋਟਾਂ ਪਾਉਣੀਆਂ ਹੈ। ਸਾਡੇ ਸੰਵਿਧਾਨ ਵੱਲੋਂ ਮਿਲਿਆ ਹੋਇਆ ਰਾਈਟ, ਇੰਡੀਪੈਂਡੈਂਟ ਰਾਈਟ ਆਪਦੀ Vote ਪਾਉਣ ਦਾ, ਉਹਨੂੰ ਜਥੇਬੰਦੀ ਵੀ ਉਸੇ ਤਰ੍ਹਾਂ ਉਹਦਾ ਇੰਡੀਪੈਂਡੈਂਟ ਰਾਈਟ ਮੰਨਦੀ ਹੋਈ ਇਹ ਮੰਨਦੀ ਹੈ, ਇਹਦਾ ਸਿਧਾਂਤ ਹੈ ਕਿ ਹਰ ਇੱਕ ਵਰਕਰ ਨੂੰ ਆਪਣੀ Vote ਗੁਪਤ ਰੂਪ ਦੇ ਵਿੱਚ ਕਿਹਨੂੰ ਪਾਉਣੀ ਆ, ਪਾਉਣ ਦਾ ਰਾਈਟ ਆ, ਉਹ ਪਾ ਸਕਦਾ ਹੈ, ਜਿਹਨੂੰ ਮਰਜ਼ੀ ਪਾਵੇ। ਲੇਕਿਨ ਇਹ ਸਖਤੀ ਨਾਲ ਲਾਗੂ ਹੈ ਕਿ ਕੋਈ ਵੀ ਵਰਕਰ, ਕੋਈ ਆਗੂ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਪ੍ਰਚਾਰ ਪ੍ਰਸਾਰ ਨਹੀਂ ਕਰੇਗਾ, ਕਿਸੇ ਵੀ ਤਰ੍ਹਾਂ ਦਾ ਕਿਸੇ ਦੀ ਖਾਤਰ ਵੋਟਾਂ ਨਹੀਂ ਮੰਗੇਗਾ, ਕਿਸੇ ਨੂੰ ਮਜਬੂਰ ਕੰਪੈਲ ਨਹੀਂ ਕਰੇਗਾ ਵੋਟਾਂ ਦੀ ਖਾਤਰ।
ਆਪਣੀ Vote ਜਿੱਥੇ ਮਰਜ਼ੀ ਕੋਈ ਪਾ ਸਕਦਾ, ਕੋਈ ਦਿੱਕਤ ਨਹੀਂ ਹੈ। ਸੋ ਉਹਨਾਂ ਦੇ ਖਾਤਰ ਪ੍ਰਚਾਰ ਕਰਨਾ, ਉਹਨਾਂ ਦੀ ਗੱਡੀਆਂ 'ਚ ਚੜ੍ਹ ਕੇ ਘੁੰਮਣਾ, ਉਹਨਾਂ ਦੀ ਖਾਤਰ ਘਰ ਘਰ ਜਾ ਕੇ ਕੰਪੇਨਾਂ ਕਰਨੀਆਂ, ਇਹ ਆਪਣੀ ਜਥੇਬੰਦੀ ਦੇ ਸਿਧਾਂਤ ਸੰਵਿਧਾਨ ਦੇ ਉਲਟ ਹੈ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਾਰੇ ਹੀ ਵਰਕਰ ਸਾਹਿਬਾਨਾਂ ਨੂੰ, ਸਾਰੇ ਆਗੂ ਸਾਹਿਬਾਨਾਂ ਨੂੰ ਕਿ ਕਿਰਪਾ ਕਰਕੇ ਇਸ ਗੱਲ ਤੋਂ ਬਚਿਆ ਜਾਏ ਤਾਂ ਕਿ ਜਥੇਬੰਦੀ ਦਾ ਮੁੱਢਲਾ ਸਿਧਾਂਤ ਕਾਇਮ ਰਹਿ ਸਕੇ। ਅਗਰ ਕਿਤੇ ਵੀ ਕੋਈ ਆਗੂ ਅਜਿਹਾ ਕਰਦਾ ਪਾਇਆ ਜਾਂਦਾ ਹੈ, ਫਿਰ ਮਜਬੂਰਨ ਜਥੇਬੰਦੀ ਨੂੰ ਬੜੇ ਦੁੱਖ ਹੋਏਗਾ ਇਹ ਗੱਲ ਕਰਦਿਆਂ ਕਿ ਉਸ ਵਰਕਰ, ਉਸ ਆਗੂ ਦੇ ਖਿਲਾਫ ਕਾਰਵਾਈ ਕਰਕੇ ਜਥੇਬੰਦੀ ਦੀ ਮੈਂਬਰਸ਼ਿਪ ਤੋਂ, ਉਹਦੇ ਅਹੁਦੇ ਤੋਂ ਉਹਨੂੰ ਖਾਰਜ ਕਰਨਾ ਪਏਗਾ। ਇਹ ਬਾਅਦ ਦੇ ਵਿੱਚ ਫਿਰ ਬੜੀਆਂ ਦਿੱਕਤਾਂ ਆਉਂਦੀਆਂ। ਇਸ ਲਈ ਪਹਿਲਾਂ ਹੀ ਸਾਰੇ ਵੀਰ ਇਸ ਗੱਲ ਨੂੰ ਧਿਆਨ 'ਚ ਰੱਖੋ, ਕੋਈ ਵੀ ਵਿਅਕਤੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਖਾਤਰ ਪ੍ਰਚਾਰ ਨਾ ਕਰੇ, ਕੋਈ ਕਿਸੇ ਦੀ ਖਾਤਰ Vote ਨਾ ਮੰਗੇ। ਕੋਈ ਸਾਡਾ ਕਿਸੇ ਦਾ ਨੂੰ ਹਰਾਉਣਾ, ਕੋਈ ਸਾਡਾ ਕਿਸੇ ਨੂੰ ਜਿਤਾਉਣਾ ਕੋਈ ਪਰਪਸ ਨਹੀਂ ਹੈ। ਸਾਡੇ ਜਥੇਬੰਦੀ ਦਾ ਪਰਪਸ ਹੈ ਕਿ ਕਿਸਾਨਾਂ ਦੇ ਮੁੱਦੇ, ਕਿਸਾਨਾਂ ਦੇ ਇਸ਼ੂਆਂ ਨੂੰ ਚੱਕ ਕੇ ਹਰ ਇੱਕ ਪੋਲੀਟੀਕਲ ਪਾਰਟੀ ਦੇ ਗਰਾਊਂਡ ਲੈਵਲ ਤੋਂ ਚੱਕ ਕੇ ਉਹਨਾਂ ਤੱਕ ਲੈ ਕੇ ਜਾਣਾ। ਇਹ ਸਾਡਾ ਕਰਮ ਹੈ, ਸਾਡਾ ਧਰਮ ਹੈ, ਉਹ ਕਰ ਰਹੇ ਹਾਂ ਅਸੀਂ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਤੋਂ ਸਾਰਿਆਂ ਨੇ ਬਚਾਅ ਰੱਖਣਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।